ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਪਿੰਡ ਬਾਈ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸੈਣਾ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਵੀਰੇ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਵੀਰੇ ਤਰਸਪਾਲ, ਪਿੰਡ ਨੈਣੇਵਾਲ, ਮੋਬਾਈਲ ਨੰਬਰ ਬਾਹਠ ਅੱਠ ਸੌ ਅੱਠ ਚੁਰੰਜਾ ਦੋ ਸੌ ਸੋਲਾਂ ਜੀ।
ਹੂੰ ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਆਪਣੇ ਘਰ ਦੀ ਹੋਈ ਆ ਹਨਾ?
ਨਹੀਂ ਬਾਈ, ਆਪਾਂ ਤੋਕੜ ਗੱਭਣ ਲਈ ਸੀ।
ਤੋਕੜ ਗੱਭਣ ਲਈ ਸੀ।
ਹਾਂਜੀ,
ਠੀਕ ਆ ਬਾਈ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਬਾਈ ਤੀਜੇ ਸੂਏ ਸੂੰਦੀ ਆ ਅਗਲੇ ਦੱਸਣ ਦੇ ਮੁਤਾਬਕ।
ਠੀਕ ਹੈ। ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਾਈ ਪੰਜ ਚਾਰ ਲੈ ਜੀ।
ਪੰਜ ਚਾਰ ਲੈ ਜੀ।
ਹਾਂਜੀ,
ਕਿੰਨਾ ਦੁੱਧ ਚੋਇਆ ਫਿਰ ਪਿਛਲੇ ਸੂਏ?
ਦੁੱਧ ਬਾਈ ਮੈਂ ਤੋਕੜ ਥੱਲੇ ਵੀਹ ਲੀਟਰ ਲਿਆ ਸੀ, ਵੀਹ ਇੱਕੀ ਲੀਟਰ, ਤੇ ਸੱਜਰ ਦਾ ਉਹਨਾਂ ਨੇ ਮੈਨੂੰ ਤੀਹ ਤੋਂ ਪਲੱਸ ਦੱਸਿਆ ਵੀ ਤੀਹ ਤੋਂ ਉੱਪਰ ਆ।
ਠੀਕ ਆ, ਠੀਕ ਆ, ਤੀਹ ਤੋਂ ਪਲੱਸ। ਠੀਕ ਆ। ਆਰਡਰ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ ਬਾਈ, ਪੰਜ ਚਾਰ ਦਿਨਾਂ ਦੀ। ਉਦੋਂ ਨੂੰ ਆਰਡਰ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲਓ। ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ ਪਈਆਂ ਨੇ ਹਨਾ। ਲੈ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਫੇਰ ਸੂਗੀ।
ਢਿੱਲਾ ਲੋ ਜੀ, ਸੀਲ ਠੰਡੀ ਬਥੇਰੀ ਆ ਬਾਈ, ਕੋਈ ਜਿਵੇਂ ਮਰਜੀ ਬਹਿ ਜਾਓ, ਚਾਹੇ ਤਿੰਨ ਜਾਣੇ ਬਹਿ ਜਾਓ ਚੋਣ,
ਲੈ ਜਿਵੇਂ ਮਰਜ਼ੀ ਹੱਥ ਲਈ ਚੱਲੋ। ਲੈ ਮੈਂ ਕਹਿੰਦਾ ਕਿਆ ਬਾਤ ਆ ਬਾਈ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ ਨੀ।
ਦੋ ਜਾਣੇ ਅਸੀਂ ਆਪ ਹੀ ਚੋਂਦੇ ਸੀਗੇ ਬਾਈ ਘਰੇ ਵੀ।
ਠੀਕ ਆ, ਦੋਨੇ ਪਾਸੇ ਬਹਿ ਗਏ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰਦੇ ਰਹੇ ਆ।
ਹਾਂ, ਦੋਨੇ ਪਾਸੇ ਬਹਿ ਗਏ ਬਾਈ।
ਥਣ ਦੇਖੋ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ। ਨਾੜ ਦੇਖੋ ਦੁੱਧ ਵਾਲੀ, ਦੁੱਧ ਵਾਲੀ ਨਾੜ ਬਹੁਤ ਚੰਗੀ ਆ ਹਨਾ।
ਠੰਡੀ ਸੀਲ ਬਥੇਰੀ ਆ ਕਰਮਾਂ ਵਾਲੀ।
ਬਾਕੀ ਦੁੱਧ ਦਾ ਰਿਕਾਰਡ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ ਬਾਈ,
ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰਾਜੀ ਆ, ਸਮੀ ਪਲੀ ਆ।
ਬਾਕੀ ਹੁਣ ਬਈ ਐ ਲਵਾਸ ਇੰਨਾ ਕਾ ਦੁੱਧ ਤਾਂ ਆਪ ਹੀ ਦੇਣਾ ਕਰਮਾਂ ਵਾਲੀ।
ਹੂੰ ਸਹੀ ਗੱਲ ਆ ਬਾਈ। ਬਾਕੀ ਹਲੇ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤਿਆਰੀ ਬੈੜ ਦੀ ਬਹੁਤ ਚੰਗੀ ਆ, ਤੋਰਾ ਤਾਰਾ ਕਮਾਲ ਦਾ, ਚੰਗੀ ਆ ਬੈੜ, ਸੁਨੱਖੀ ਆ ਬਾਈ।
ਆਇਆ
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਦੱਸਿਆ। ਤੋਕੜ ਗੱਭਣ ਲਿਆ ਸੀ ਬਾਈ, ਵੀਹ ਲੀਟਰ ਦੁੱਧ ਤਾਂ ਬਾਈ ਕਹਿੰਦਾ ਉਦੋਂ ਹਾਜ਼ਰ ਸੀਗਾ, ਤੇ ਮਾਲਕਾਂ ਨੇ ਬਾਈ ਕਹਿੰਦਾ ਦੱਸਿਆ ਵੀ ਤੀਹ ਬੱਤੀ ਲੀਟਰ ਅਸੀਂ ਦੁੱਧ ਤਾਜੀ ਦਾ ਸੂਇਆ ਚੋਇਆ ਗਾ, ਸੌਰੀ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ ਬਾਈ। ਮੋੜ ਲਿਆ ਬਾਈ।
ਆਪਾਂ ਤਾਂ ਘਰੋਂ ਵੀ ਨੀ ਕਿਤੇ ਕੱਢੀ ਬਈ ਯਾਰ, ਜਿਉਂ ਲਿਆ ਕੇ ਇੱਥੇ ਅੰਦਰ ਬਾੜ ਲਈਆਂ ਬਸ।
ਹਾਂ ਹਾਂ ਸਹੀ ਗੱਲ। ਹੂੰ ਸਹੀ ਗੱਲ ਆ ਬਾਈ। ਘਰ ਦੀ ਬੈੜ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਲਾਹੂ ਲੂਹੂ ਕੀ ਬਹੁਤ ਬੈੜ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈੜ ਦੀ ਬਾਈ।
ਇਹਦਾ ਹਜੇ ਬਾਈ ਕਰਮ ਵਾਲੀ ਨੂੰ ਆਪਾਂ ਤਾਂ
ਹਾਂ, ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਬਾਈ ਆਪਾਂ ਫੋਨ ਤੇ ਕਰ ਦਾਂਗੇ।
ਜਾਇਜ਼ ਹੀ ਹੋਊਗਾ।
ਜੈ ਜੀ ਹੋ ਜਮਾ ਬਾਈ, ਦੇਣ ਲੈਣੀ ਆਪਾਂ ਦਾ ਜੈ ਜੀ ਕਰਨਾ, ਆਪਣਾ ਬਹੁ ਕੰਮ ਨਹੀਂ ਹੋਣਾਗਾ
ਬਹੁਤ ਠੀਕ ਆ। ਹੂੰ ਸਹੀ ਗੱਲ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਚੰਗੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ। ਤੇ ਕਿਸੇ ਵੀਰ ਦੇ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਥਣ ਬਹੁਤ ਚੰਗਾ ਲੱਗਿਆ। ਚਵਾਈ ਚੂਈ ਕਿਵੇਂ ਸੀ, ਚੰਗੀ ਸੀ?
ਬਾਈ, ਬਹੁਤ ਓਕੇ ਆ, ਇੱਕ ਨੰਬਰ।
ਠੀਕ ਆ। ਚਵਾਈ ਚੂਈ ਬਾਈ ਕਹਿੰਦਾ ਓਕੇ ਵਾਲਾ, ਥਣ ਬਹੁਤ ਚੰਗਾ ਬਾਈ।
ਊਂ ਵੀ ਬਾਈ ਚਾਹੇ ਤਿੰਨ ਤਿੰਨ ਜਾਣੇ ਬਹਿ ਕੇ ਚੋਲੇ ਬੰਦਾ, ਐ ਨੀ ਕੋਈ ਚੱਕਰ ਲੈ, ਨਿਆਣਾ ਪਾਓ ਨਾ ਪਾਓ ਕੋਈ ਗੱਲ ਹੀ ਨਹੀਂ ਹੈ, ਜਮੇ ਨਹੀਂ ਬਾਈ, ਇੰਨੀ ਸੀਲ ਠੰਡੀ ਆ।
ਹੂੰ ਠੀਕ ਆ ਬਾਈ। ਕਿਆ ਕਹਿੰਦੀ ਕੁਛ ਨਹੀਂ ਹੈ ਨਾ। ਠੀਕ ਆ, ਧੰਨਵਾਦ।